ਪੰਜਾਬੀ ਫਿਲਮ ਇੰਡਸਟਰੀ ਨੂੰ ਲੰਮੇ ਸਮੇਂ ਤੋਂ ਬਾਅਦ ਕੋਈ ਅਜਿਹੀ ਫਿਲਮ ਦੇਖਣ ਨੂੰ ਮਿਲੀ ਹੈ, ਜਿਸ ਵਿੱਚ ਕਾਮੇਡੀ ਦੇ ਨਾਲ-ਨਾਲ ਦੇਸ਼ ਭਗਤੀ ਦਾ ਇੱਕ ਨਵਾਂ ਵੱਡਾ ਸੁਨੇਹਾ ਦਿੱਤਾ ਜਾਵੇਗਾ। ਜੀ ਹਾਂ, ਆਉਣ ਵਾਲੀ ਫਿਲਮ ਜਹਾਨਕਿਲਾ ਫਰੰਟਲਾਈਨ ਵਰਕਰਾਂ ਦੀਆਂ ਪ੍ਰੇਰਨਾਦਾਇਕ ਜੀਵਨੀ ਨੂੰ ਸਮਰਪਿਤ ਹੈ। ਫਿਲਮ ਦਾ ਮਕਸਦ ਭਾਰਤ ਦੇ ਨੌਜਵਾਨਾਂ ਨੂੰ ਦੇਸ਼ ਭਗਤੀ, ਮਹਿਲਾ ਸਸ਼ਕਤੀਕਰਨ ਤੇ ਯੁਵਾ ਸ਼ਕਤੀਕਰਨ ਦੇ ਮੁੱਲ ਬਾਰੇ ਸਮਝਾਉਣਾ ਹੈ। ਕਾਮੇਡੀ ਅਤੇ ਪ੍ਰੇਰਨਾਦਾਇਕ ਡਰਾਮੇ ਨਾਲ ਭਰਪੂਰ ਫਿਲਮ ਜਹਾਨਕਿਲਾ ਦੁਨੀਆ ਭਰ ਦੇ ਫਰੰਟਲਾਈਨ ਵਰਕਰਾਂ ਦੀ, ਜਿਵੇਂ ਫੌਜ, navy, air force, police, doctor, ਨਰਸਾਂ, ਐਂਬੂਲੈਂਸ ਸੇਵਾਵਾਂ, ਫਾਇਰ ਫਰੰਟੀਅਰਸ ਅਤੇ ਹੋਰਨਾਂ ਨੂੰ ਸਮਰਪਿਤ ਹੈ। ਇਹ ਫਰੰਟਲਾਈਨ ਵਰਕਰ ਦੁਨੀਆ ਨੂੰ ਲੋਕਾਂ ਲਈ ਇੱਕ ਵਧੀਆ ਥਾਂ ਬਣਾਉਣ ਸੰਬੰਧੀ ਦਿਨ ਰਾਤ ਕੰਮ ਕਰਦੇ ਹਨ। ਇਸ ਫਿਲਮ ਮੁੱਖ ਤੌਰ ਤੇ ਪੁਲਿਸ ਵਿਭਾਗ ਤੇ ਕੇਂਦਰਿਤ ਹੈ, ਜੋ ਉਹਨਾਂ ਦੇ ਮਹੱਤਵਪੂਰਨ ਸੇਵਾ ਦੌਰਾਨ ਉਹਨਾਂ ਦੀਆਂ ਚੁਣੌਤੀਆਂ ਅਤੇ ਜਿੱਤਾਂ ਨੂੰ ਦਰਸਾਉਂਦੀ ਹੈ। ਫਿਲਮ ਜਹਾਨਕਿਲਾ ਦੀ ਪ੍ਰਮੋਸ਼ਨ ਲਈ ਐਲਪੀਯੂ ਫਗਵਾੜਾ ਵਿਖੇ ਪੂਰੀ ਸਟਾਰ ਕਾਸਟ ਪੁੱਜੀ ਅਤੇ ਫਿਲਮ ਦੇ ਗਾਣੇ ਸੱਜੇ ਖੱਬੇ ਨੂੰ ਲੋਕ ਅਰਪਿਤ ਕੀਤਾ। ਇਸ ਮੌਕੇ ਕਲਾਕਾਰਾਂ ਨੇ ਸੱਜੇ ਖੱਬੇ ਗੀਤ ਦੇ ਲਾਈਵ ਪਰਫਾਰਮੈਂਸ ਨਾਲ ਦਰਸ਼ਕਾਂ ਨੂੰ ਕੀਲ ਲਿਆ, ਜਿਸ ਵਿੱਚ ਮੁੱਖ ਤੌਰ ਤੇ ਹਰਪ੍ਰੀਤ ਸਿੰਘ, ਅਕਸ਼ਦੀਪ ਸਿੰਘ, ਜੀਤ ਸਿੰਘ, ਜਸ਼ਨ ਕੋਹਲੀ, ਜੋਬਨਪ੍ਰੀਤ ਨੇ ਅਹਿਮ ਭੂਮਿਕਾ ਨਿਭਾਈ। ਦੱਸ ਦਈਏ ਕਿ ਇਹ ਫਿਲਮ ਛਿੰਦਾ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਕਿ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਹੁੰਦਾ ਹੈ, ਜੋ ਸ਼ੁਰੂ ਵਿੱਚ ਆਪਣੇ ਭਵਿੱਖ ਬਾਰੇ ਚਿੰਤਿਤ ਨਹੀਂ ਹੁੰਦਾ, ਪਰ ਬਾਅਦ ਵਿੱਚ ਉਹ ਦੇਸ਼ ਭਗਤੀ ਦੀ ਭਾਵਨਾ ਨੂੰ ਮਹੱਤਵਪੂਰਨ ਮਹਿਸੂਸ ਕਰਦਾ ਹੈ। ਛਿੰਦਾ ਦੇ ਲਾਪਰਵਾਹ ਹੋਣ ਤੋਂ ਲੈ ਕੇ ਰਾਸ਼ਟਰੀ ਏਕਤਾ ਦੀ ਭਾਵਨਾ ਤੱਕ ਫਿਲਮ ਜਹਾਨਕਿਲਾ ਤੁਹਾਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੋੜ ਕੇ ਰੱਖੇਗੀ। ਦੇਸ਼ ਭਗਤੀ ਦੇ ਪੱਖ ਨੂੰ ਉਜਾਗਰ ਕਰਨ ਤੋਂ ਇਲਾਵਾ ਫਿਲਮ ਵਿੱਚ ਪਿਆਰ ਦਾ ਵੀ ਇੱਕ ਅਹਿਮ ਐਂਗਲ ਦਿੱਤਾ ਹੋਇਆ ਹੈ। ਇਸ ਦਾ ਮਤਲਬ ਹੈ ਕਿ ਇਹ ਫਿਲਮ ਕਾਮੇਡੀ, ਪਿਆਰ ਅਤੇ ਦੇਸ਼ ਭਗਤੀ ਦੇ ਨਾਲ-ਨਾਲ ਕਈ ਜਜ਼ਬਾਤਾਂ ਨੂੰ ਉਜਾਗਰ ਕਰੇਗੀ। ਵਿੱਕੀ ਕਦਮ ਵੱਲੋਂ ਨਿਰਦੇਸ਼ਿਤ ਤੇ ਸਤਿੰਦਰ ਕੌਰ ਵੱਲੋਂ ਨਿਰਮਿਤ ਇਸ ਫਿਲਮ ਵਿੱਚ ਜੋਬਨਪ੍ਰੀਤ ਸਿੰਘ ਤੇ ਗੁਰਬਾਣੀ ਗਿੱਲ ਨੇ ਨਾਲ ਵਕ ਜਸ਼ਨ ਕੋਹਲੀ, ਜੀਤ ਸਿੰਘ, ਅਕਸ਼ਦੀਪ ਸਿੰਘ, ਹਰਪ੍ਰੀਤ ਸਿੰਘ, ਸੰਦੀਪ ਔਲਖ, ਅਭਿਸ਼ੇਕ ਸੈਣੀ, ਪ੍ਰਕਾਸ਼ ਗਾਧੂ, ਆਸ਼ੀਸ਼ ਦੁੱਗਲ, ਗੁਰਿੰਦਰ ਮਕਨਾ, ਜਰਨੈਲ ਸਿੰਘ, ਮਲਕੀਅਤ ਸਿੰਘ, ਨੀਲਮ ਹੁੰਦਲ, ਰਮਨ ਢਿੱਲੋਂ, ਆਂਚਲ ਵਰਮਾ, ਰਾਹੁਲ ਚੌਧਰੀ, ਏਕਤਾ ਨਾਗਪਾਲ, ਰਾਜੀਵ, ਗੁਰਨਾਜ਼ ਕੌਰ, ਬਲਜੀਤ ਸਿੰਘ, ਬਲਵਿੰਦਰ ਸਿੰਘ, ਅਸ਼ੋਕ ਕੁਮਾਰ, ਦੀਪਕ ਕੰਬੋਜ, ਚਰਨਜੀਤ ਸਿੰਘ, ਅਮਰਦੀਪ ਕੌਰ, ਗੁਰਪ੍ਰੀਤ ਕੁੱਡਾ, ਮੇਜਰ ਵਿਸ਼ਾਲ ਬਖਸ਼ੀ ਆਦਿ ਨੇ ਅਹਿਮ ਭੂਮਿਕਾ ਨਿਭਾਈ ਹੈ। ਦੇਖੋ ਫਿਲਮ ਬਾਰੇ ਕੀ ਕਿਹਾ ਫਿਲਮ ਦੇ ਕਲਾਕਾਰਾਂ ਨੇ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੈ ਤਾਂ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕੀ ਕਿਹਾ ਫਿਲਮ ਦੇ ਕਲਾਕਾਰਾਂ ਨੇ।
ਮਤਲਬ ਇਹ ਫਿਲਮ ਹੈ ਜਿਹੜੀ ਆਪਣੀ ਨਾ, ਇਹ ਡੈਡੀਕੇਟਡ ਆ ਫਸਟ ਰਿਸਪੌਂਡਰ।
ਜਿੱਦਾਂ ਏਅਰ ਫੋਰਸ ਹੋ ਗਈ, ਨੇਵੀ ਹੋ ਗਈ, ਡਾਕਟਰ ਹੋ ਗਏ ਤੇ ਫਾਇਰ ਫਾਇਰ ਕਰਮਚਾਰੀ ਹੋ ਗਏ, ਜਿਨ੍ਹਾਂ ਨੇ ਅਹ, ਆਪਣੇ ਕੋਵਿਡ 'ਚ ਸਾਥ ਦਿੱਤਾ ਸਾਰਿਆਂ ਦਾ, ਹਨਾ, ਤੇ ਉਹਨਾਂ ਨੂੰ ਡੈਡੀਕੇਟਡ ਫਿਲਮ ਆ। ਤੇ ਜਿਹੜੀ ਇਹ ਫਿਲਮ ਆ, ਇੱਕ ਸੇਧ ਦਊਗੀ ਤੁਹਾਨੂੰ ਤੇ ਕੋਸ਼ਿਸ਼ ਕੀਤੀ ਹੈ ਕਿ ਮਿੱਟੀ ਨਾਲ ਜੁੜੀ ਹੋਈ ਫਿਲਮ ਬਣਾਈ ਜਾਵੇ। ਸੋ ਮੈਨੂੰ ਇਹੀ ਉਮੀਦ ਆ ਕਿ ਤੁਹਾਨੂੰ ਪਸੰਦ ਆਊ।
ਅ, ਅੱਜ ਗਾਣਾ ਰਿਲੀਜ਼ ਕੀਤਾ ਗਿਆ ਹੈ। ਅ, ਗਾਣਾ ਕਾਫੀ ਮੋਟੀਵੇਸ਼ਨਲ ਹੈ, ਗਾਣੇ ਦੇ ਵਿੱਚ ਕਾਫੀ ਕੁਝ ਸਿੱਖਿਆ ਵੀ ਦਿੱਤੀ ਗਈ ਹੈ। ਇਹ ਗਾਣੇ ਦਾ ਕਨਸੈਪਟ ਫਿਲਮ ਦੇ ਨਾਲ ਸੀਗਾ ਕਿ ਜਾਂ ਫਿਲਮ ਗਾਣੇ ਦੇ ਨਾਲ ਸੀ?
ਨਹੀਂ ਨਹੀਂ ਫਿਲਮ ਦੇ ਨਾਲ ਗਾਣੇ ਦਾ ਕਨਸੈਪਟ ਹੈਗਾ ਜੀ ਤੇ ਇਹ ਫਿਲਮ ਦੀ ਇੱਕ ਸਿਚੁਏਸ਼ਨ ਵੀ ਬਣਦੀ ਆ ਅਹ ਜਿਹਦੇ ਵਿੱਚੋਂ ਇਹ ਗਾਣਾ ਨਿਕਲ ਕੇ ਆਉਂਦਾ।
ਤੇ ਇਹ ਇਹ ਕਨਸੈਪਟ ਥੋੜਾ ਜਿਹਾ ਰਲਦਾ ਮਿਲਦਾ ਵੀ ਲੱਗਿਆ ਅ, ਜਿਹੜੀ ਫਿਲਮ ਮਿਲਖਾ ਸਿੰਘ ਆਈ ਸੀਗੀ, ਉਹਦੇ ਨਾਲ ਵੀ ਥੋੜਾ ਜਿਹਾ ਰਿਲੇਟ ਕੀਤਾ ਗਿਆ, ਕਿ ਉਹਨੂੰ ਵੀ ਕਾਪੀ ਕੀਤਾ ਗਿਆ ਕਿ ਜਾਂ ਇਹ ਕਨਸੈਪਟ ਆਪਣਾ ਹੀ ਸੀਗਾ?
ਨਹੀਂ ਨਹੀਂ ਇਹਦਾ ਉਹਦੇ ਨਾਲ ਕੋਈ ਲ- ਅ, ਉਹ ਹੈ ਨਹੀਂ, ਉਹ ਤਾਂ ਪੀਰੀਅਡ ਫਿਲਮ ਸੀਗੀ, ਇਹ ਤਾਂ ਹੁਣ ਦੀ ਸਿਚੁਏਸ਼ਨ ਦੀ ਫਿਲਮ ਹੈ ਇੱਕ ਤੇ ਟੋਟਲ ਡਿਫਰੈਂਟ ਫਿਲਮ ਆ।
ਤੇ ਇਸ ਫਿਲਮ ਦੇ ਜ਼ਰੀਏ, ਜਿਵੇਂ ਆਮ ਤੌਰ ਤੇ ਫਿਲਮਾਂ ਕਮੇਡੀ ਵਾਲੀਆਂ ਜ਼ਿਆਦਾ ਪੰਜਾਬ ਦੇ ਵਿੱਚ ਬਣਦੀਆਂ ਨੇ, ਅਹ ਕਈ ਵਾਰੀ ਇਹ ਵੀ ਸੋਚਦੇ ਆ ਵੀ ਜਿਹੜੀ ਲੀਹ ਚੱਲਦੀ ਪਈ ਹੈ ਉਸੇ ਲੀਹ ਤੇ ਚੱਲਣਾ ਬਿਹਤਰ ਹੁੰਦਾ, ਤੇ ਜਿਹੜਾ ਇਹ ਕਨਸੈਪਟ ਹੈ ਬਿਲਕੁਲ ਹੀ ਅਲੱਗ ਹੈ।
ਹਾਂਜੀ ਹਾਂਜੀ। ਹਾਂਜੀ।
ਮਨ ਦੇ ਵਿੱਚ ਡਰ ਨਹੀਂ ਸੀਗਾ ਕਿ ਕਿਤੇ ਕੋਈ ਰਿਸਕ ਬਹੁਤ ਵੱਡਾ ਹੈ?
ਨਹੀਂ, ਉਹ ਗੱਲ ਇਹ ਆ ਵੀ ਬਦਲਾਅ ਤਾਂ ਕਰਨਾ ਪੈਣਾ ਨਾ, ਹਨਾ, ਉਹ ਸਿਚੁਏਸ਼ਨ ਦੇ ਨਾਲ ਕਰਨਾ ਪੈਣਾ। ਤੇ ਟਰਾਈ ਕੀਤੀ ਆ ਕਿ ਥੋੜੀ ਜਿਹੀ ਚੀਜ਼ ਅ, ਮਤਲਬ ਆਪਦੇ ਹਿਸਾਬ ਨਾਲ ਬਣਾਈ ਜਾਵੇ, ਕਿਉਂਕਿ ਆਪਾਂ ਕਿਸੇ ਹੋਰ ਲਈ ਤਾਂ ਕੰਮ ਕਰੀ ਜਾਂਦੇ ਹੁੰਦੇ ਵੀ ਚਲੋ ਉਧਰ ਹੋਰ ਮਿਲ ਗਿਆ, ਕਰ ਲਿਆ, ਪਰ ਜਦੋਂ ਤੁਸੀਂ ਮਿਹਨਤ ਕਰਦੇ ਤੁਹਾਨੂੰ ਲੱਗਦਾ ਵੀ ਯਾਰ ਕੋਈ ਚੀਜ਼ ਇੱਦਾਂ ਹੀ ਬਣਾਈ ਜਾਵੇ ਜਿਹੜੀ ਆਮ ਲੋਕਾਂ ਨਾਲ ਰਿਲੇਟ ਕਰੇ। ਸੋ ਇਹੀ ਕੋਸ਼ਿਸ਼ ਕੀਤੀ ਗਈ ਆ ਕਿ ਅਸੀਂ ਮਿੱਟੀ ਨਾਲ ਜੁੜੀ ਇੱਕ ਮਤਲਬ ਆਮ ਲੋਕਾਂ ਨਾਲ ਜੁੜੀ ਹੋਈ ਫਿਲਮ ਬਣਾ ਸਕੀਏ ਤੇ ਉਹਦੇ 'ਚ ਜਿਹੜੀ ਕਾਮੇਡੀ ਵੀ ਹੈਗੀ ਆ ਤੇ ਉਹ ਸਿਚੁਏਸ਼ਨ ਵਾਲਾ ਸਾਰੀ।
ਲੇਕਿਨ ਅੰਦਰੋਂ ਦੇਸੀ, ਇੰਨਾ ਘੈਂਟ ਬੰਦਾ, ਵੈਰੀ ਸਿੰਪਲ, ਵੈਰੀ ਹੰਬਲ। ਤਾਂ ਕਹਿੰਦੇ ਆਪਣੇ ਰੂਟਸ ਨਹੀਂ ਛੱਡਦੇ। ਦਿਲਜੀਤ ਭਾਜੀ ਨੇ ਨਾ ਆਪਣਾ ਆਪਣਾ ਜਿਹੜਾ ਪਿੰਡ ਦਾ ਜਿਹੜਾ ਉਹ ਦਿਲਜੀਤ ਹੈਗਾ, ਉਹ ਨਹੀਂ ਕਦੀ ਛੱਡਿਆ। ਇਸੇ ਕਰਕੇ ਉਹ ਅੱਜ ਗਲੋਬਲ ਸਟਾਰ ਹੈ ਤੇ ਆਮ ਸੋ ਪ੍ਰਾਊਡ ਕਿ ਉਹਨਾਂ ਨੇ ਬਹੁਤ ਕੁਝ ਖੋਤਾ ਸਾਡੇ ਵਾਸਤੇ।
ਜਿਹੜਾ ਤੁਸੀਂ ਲਾਈਫ ਜਦੋਂ ਸਟਾਰਟਿੰਗ ਪੀਰੀਅਡ ਸੀਗਾ, ਸਟਰਗਲ ਪੀਰੀਅਡ ਸੀਗਾ, ਜੋ ਅ, ਪੱਗ ਦਾ ਰਿਸਪੌਂਸ ਤੁਸੀਂ ਬਾਲੀਵੁੱਡ ਦੇ ਵਿੱਚ ਦੇਖਿਆ, ਉਹ ਚੇਂਜ ਹੋਇਆ? ਹੁਣ ਪੱਗ ਨੂੰ ਲੈ ਕੇ ਸੀਰੀਅਸ ਹੋਏ ਨੇ ਉੱਥੇ?
ਐਕਚੁਅਲੀ ਚੇਂਜ ਹੋ ਰਿਹਾ, ਪਰ ਹੁਣ ਹੁਣ ਇੱਕ ਹੋਰ ਸਟਰਗਲ ਹੈ। ਹੁਣ ਕੀ ਹੋ ਰਿਹਾ ਹੈ ਯਾਰ, ਇੱਕ ਸਰਦਾਰ ਲੈ ਲੈਂਦੇ, ਅੱਛਾ ਜੀ, ਅੱਛਾ ਐਮੀ, ਮਤਲਬ ਕਿ ਜਿਹੜੇ ਨੋਨ ਫੇਸਿਸ ਨੇ ਪੰਜਾਬ 'ਚ, ਚਲੋ ਲੈ ਲਓ, ਮੈਂ ਸਮਝ ਰਿਹਾ। ਫਿਰ again there is an issue ਕਿ ਜਿਹੜੇ ਸਿੱਖ ਐਕਟਰਸ ਨੇ ਬਾਕੀ, ਉਹਨਾਂ ਨੂੰ ਪਲੇਟਫਾਰਮ ਤੱਕ ਪਹਿਲਾਂ ਲਿਆਉਣਾ ਪੈਣਾ ਨਾ, ਉਹ it is a current challenge. But ਹਾਂ, ਹੁਣ ਤੁਸੀਂ ਦੇਖੋ ਕਿ ਕਿੰਨੇ ਕਿਰਦਾਰ ਤੁਹਾਨੂੰ ਅੱਛੇ ਅੱਛੇ ਦਿਖ ਰਹੇ ਨੇ। ਪਹਿਲਾਂ ਮੈਨੂੰ ਯਾਦ ਹੈ, ਮੈਂ ਕਾਸਟਿੰਗ ਡਾਇਰੈਕਟਰ ਕੋਲ ਗਿਆ ਤਾਂ ਮੈਂ ਮੈਂ ਫਿਟਨੈਸ ਕੌਨਸ਼ੀਅਸ ਹਾਂ ਬਹੁਤ। ਮੈਨੂੰ ਕਹਿੰਦਾ ਕਿ यार, हमें तू नहीं चाहिए। मैं कहा, क्यों? कह रहा, मुझे प्रोटीन वाला सरदार नहीं चाहिए, मुझे लस्सी वाला सरदार चाहिए। ਮੈਂ ਕਿਹਾ, ਕੀ? ਇਹਦਾ ਕੀ ਮਤਲਬ ਹੋਇਆ? ਕਹਿੰਦਾ, ਮੋਟੇ ਮੋਟੇ ਤੇ ਇਹ। ਮੈਂ ਕਹਿੰਦਾ, thank you, ਮੈਂ ਚੱਲਦਾ, ਤੁਹਾਡੀ ਸੋਚ ਹੀ ਬੜੀ ਮਾੜੀ ਹੈਗੀ ਆ। ਮੈਂ ਇਹ ਤਾਂ ਸੋਚ ਸੀ ਉਸ ਵੇਲੇ।
ਬਿਲਕੁਲ ਹੀ ਅਲੱਗ ਹੈਗਾ ਬਾਕੀ ਫਿਲਮਾਂ ਦਾ ਦੇਖੀਏ ਤਾਂ, ਕੀ ਸੋਚ ਕੇ ਜਾਂ ਕੀ ਕਨਸੈਪਟ ਹੈਗਾ ਇਹਦਾ?
अच्छा, ये जो फिल्म जहानकिला है, ये मतलब हमने ऐसे सोचा था कि हम लोग जो अपने देश के जो फर्स्ट रिस्पॉन्डर्स है, जितने भी फर्स्ट रिस्पॉन्डर्स है, जैसे आर्मी हो गया, नेवी हो गया, air force, fire fighters, doctors, nurses, ये सारे जो फर्स्ट रिस्पॉन्डर्स है ना, ये लोग जो सेल्फलेस उनकी सेल्फलेस सर्विस करते हैं हमारे लिए, जो इसकी वजह से हम लोग अपने अपने घरों में सेफ है। इन्हीं फर्स्ट रिस्पॉन्डर्स में से एक जो पुलिस है, उनके ऊपर हमने स्टोरी बनाई है। तो ये एक इंस्पायरिंग स्टोरी है जो अपने यूथ ओरिएंटेड है और ये नेशनल इंटीग्रेशन थीम पे है, जहाँ पे हम लोग ने अलग अलग रिलीजन को या ये फिल्म में कंपाइल किया है, सो that एक इवन मैं एज अ मेकर हमारी फिल्म में लाइक सारे जो अपने डायरेक्टर मैं हूँ, मैं महाराष्ट्रियन हूँ, अपने एक्टर्स पंजाबी है, हमारे कुछ एक्टर्स मुस्लिम है, कोई क्रिश्चियन है, कोई अलग अलग धर्म से है। तो ये लेके हमने जुड़ के कॉन्सेप्ट तैयार किया और उसमें एक हमने फिल्म बनाई है।